ਹਰ ਸਾਲ ਅੱਜ ਦੇ ਦਿਨ ਨੂੰ ਕੌਮੀ ਖੇਡ ਦਿਵਸ ਦੇ ਤੌਰ ਤੇ ਮਨਾਇਆ ਜਾਂਦਾ ਹੈ। ਅਸਲ ਵਿੱਚ ਹਾਕੀ ਦਾ ਜਾਦੂਗਰ ਭਾਰਤੀ ਖਿਡਾਰੀ ਮੇਜਰ ਧਿਆਨ ਚੰਦ ਦੇ ਜਨਮ ਦਿਨ ਨੂੰ ਕੌਮੀ ਖੇਡ ਦਿਵਸ ਦੇ ਤੌਰ ਤੇ ਮਨਾਇਆ ਜਾਂਦਾ ਹੈ। ਭਾਰਤ ਵੱਲੋਂ ਮੇਜਰ ਧਿਆਨ ਚੰਦ ਨੇ ਉੱਨੀ ਸੌ ਅਠਾਈ, ਉੱਨੀ ਸੌ ਬੱਤੀ ਅਤੇ ਉੱਨੀ ਸੌ ਛੱਤੀ 'ਚ ਲਗਾਤਾਰ ਤਿੰਨ ਓਲੰਪਿਕ ਖੇਡਾਂ 'ਚ ਸੋਨ ਤਮਗਾ ਦਿਵਾਉਣ 'ਚ ਅਹਿਮ ਭੂਮਿਕਾ ਨਿਭਾਈ ਸੀ। ਹਾਕੀ ਵਿੱਚ ਉਹਨਾਂ ਦੇ ਸਮਰਪਣ ਅਤੇ ਹੁਨਰ ਲਈ ਉਹਨਾਂ ਨੂੰ ਹਾਕੀ ਦਾ ਜਾਦੂਗਰ ਵੀ ਕਿਹਾ ਜਾਂਦਾ ਸੀ। ਆਪਣੇ ਬਾਈ ਸਾਲ ਦੇ ਕਰੀਅਰ ਵਿੱਚ ਮੇਜਰ ਧਿਆਨ ਚੰਦ ਨੇ ਚਾਰ ਸੌ ਤੋਂ ਵੱਧ ਗੋਲ ਕੀਤੇ ਸਨ। ਉੱਨੀ ਸੌ ਛੱਤੀ 'ਚ ਬਰਲਿਨ ਓਲੰਪਿਕ ਦੇ ਫਾਈਨਲ 'ਚ ਧਿਆਨ ਚੰਦ ਨੇ ਤਿੰਨ ਗੋਲ ਕੀਤੇ ਤੇ ਟੀਮ ਨੇ ਜਰਮਨੀ ਨੂੰ ਅੱਠ ਇੱਕ ਦੇ ਫਰਕ ਨਾਲ ਹਰਾਇਆ। ਮੌਕੇ ਤੇ ਹਾਜ਼ਰ ਹਿਟਲਰ ਨੇ ਧਿਆਨ ਚੰਦ ਨੂੰ ਜਰਮਨੀ ਟੀਮ ਵੱਲੋਂ ਖੇਡਣ ਦਾ ਪ੍ਰਸਤਾਵ ਦਿੱਤਾ, ਪਰ ਮੇਜਰ ਧਿਆਨ ਚੰਦ ਨੇ ਉਸ ਨੂੰ ਠੁਕਰਾ ਦਿੱਤਾ।